ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਹੌਟ ਸੀਟ ਖਡੂਰ ਸਾਹਿਬ ਦੀ, ਜਿੱਥੇ ਕਿ ਵੱਖ-ਵੱਖ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਤੇ ਸਿਆਸੀ ਧਿਰਾਂ ਤੋਂ ਇਲਾਵਾ ਇੱਕ ਪੰਥਕ ਆਗੂ ਅਖਵਾਉਣ ਵਾਲਾ ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਹੈ, ਜਿਸ ਤੋਂ ਬਾਅਦ ਇਸ ਸੀਟ ਦੇ ਉੱਤੇ ਹਾਲਾਤ ਬਦਲੇ ਨੇ, ਸਥਿਤੀ ਬਦਲੀ ਹੈ। ਕਿਸ ਤਰੀਕੇ ਦੇ ਹਾਲਾਤ ਨੇ, ਕਿਹੜੇ ਉਮੀਦਵਾਰ ਦੇ ਪੱਖ ਦੇ ਵਿੱਚ ਸਭ ਤੋਂ ਵੱਧ ਲੋਕ ਨਜ਼ਰ ਆ ਰਹੇ ਨੇ ਤੇ ਕਿਸ ਉਮੀਦਵਾਰ ਦੀ ਜਿਹੜੇ ਕਹਿ ਲਈਏ ਕਿ ਸਭ ਤੋਂ ਥੱਲੇ ਵਿਖਾਈ ਦੇ ਰਿਹਾ ਹੈ, ਕਿਉਂਕਿ ਟੈਕਸਟ ਪੋਲ ਸਰਵੇ ਦੀ ਜੋ ਰਿਪੋਰਟ ਸਾਹਮਣੇ ਆਈ ਹੈ ਉਸ ਦੇ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ, ਪੜਚੋਲ ਵੀ ਕਰਾਂਗੇ ਕਿ ਵਾਕਈ ਉਹ ਤੱਥਾਂ ਦੇ ਵਿੱਚ ਕਿੰਨੀ ਕੁ ਸੱਚਾਈ ਨਜ਼ਰ ਆਉਂਦੀ ਹੈ, ਕਿ ਵਾਕਈ ਜ਼ਮੀਨੀ ਹਾਲਾਤ ਵੀ ਉਹੀ ਨੇ। ਇਸ ਉੱਤੇ ਚਰਚਾ ਕਰਨ ਲਈ ਪ੍ਰੋਗਰਾਮ 'ਚ ਹਾਜ਼ਰ ਨੇ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਜੋ ਦੇਸ਼ ਤੇ ਵਿਦੇਸ਼ ਵਿੱਚ ਬੈਠ ਕੇ ਇਸ ਪ੍ਰੋਗਰਾਮ ਨਾਲ ਜੁੜੇ ਹੋਏ ਨੇ, ਉਹਨਾਂ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਠਾ ਸਾਹਿਬ, ਸਭ ਤੋਂ ਵੱਡੀ ਅੱਜ ਦੁੱਖ ਦੀ ਖਬਰ ਜਿਹੜੀ ਸਵੇਰੇ ਸਵੇਰੇ ਮਿਲੀ ਹੈ ਕਿ ਪੰਜਾਬ ਦੇ ਕਿ ਹਿੰਦੁਸਤਾਨ ਦੇ ਸਿਰਮੌਰ ਕਵੀ ਪਦਮ ਸ਼੍ਰੀ ਨਾਲ ਸਨਮਾਨ ਸੁਰਜੀਤ ਪਾਤਰ ਜੀ ਅੱਜ ਸਵੇਰੇ ਤੜਕੇ ਸਾਨੂੰ ਵਿਛੋੜਾ ਦੇ ਕੇ ਗਏ, ਜਿਹੜੇ ਕਿ ਸਵੇਰੇ ਉੱਠੇ ਹੀ ਨਹੀਂ, ਰਾਤੀ ਪਤਾ ਉਹਨਾਂ ਨੂੰ ਅਟੈਕ ਹੋਇਆ। ਉਹਨਾਂ ਦੇ ਜਾਣ ਨਾਲ ਪੰਜਾਬੀ ਜਗਤ ਭਾਈਚਾਰੇ ਨੂੰ, ਆਪਦੇ ਸੱਭਿਆਚਾਰ ਨੂੰ ਇੱਕ ਬਹੁਤ ਵੱਡਾ ਘਾਟਾ ਪਿਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਤੇ ਸਾਥੀਆਂ ਨੂੰ ਭਾਣਾ ਮੰਨਣ।
ਖਾਨਪੁਰ ਸਾਹਿਬ, ਆਪਾਂ ਖਡੂਰ ਸਾਹਿਬ ਦੀ ਗੱਲ ਕਰਦੇ ਹਾਂ, ਜਦੋਂ ਅੰਮ੍ਰਿਤਪਾਲ ਚੋਣ ਮੈਦਾਨ ਦੇ ਵਿੱਚ ਆਉਂਦਾ ਤਾਂ ਇਹ ਸੀਟ ਵੀ ਹੌਟ ਸੀਟ ਬਣ ਜਾਂਦੀ ਹੈ। ਹਾਲਾਂਕਿ ਇੱਥੇ ਮੰਤਰੀ ਲਾਲਜੀਤ ਭੁੱਲਰ ਸੀ ਤੇ ਬਾਕੀ ਕੋਈ ਵੱਡੇ ਚਿਹਰੇ ਨਹੀਂ ਮੰਨੇ ਜਾ ਸਕਦੇ ਜਿਹੜੇ ਦੂਜੀਆਂ ਪਾਰਟੀਆਂ ਦੇ ਸੀਗੇ, ਪਰ ਹੁਣ ਕਿਵੇਂ ਦੇਖਦੇ ਹੋ ਜਿਹੜਾ ਟੈਕਸਟ ਪੋਲ ਸਰਵੇ ਆਇਆ ਉਹਦੇ ਵਿੱਚ ਕੀ ਕੁਝ ਸਾਹਮਣੇ ਆਇਆ, ਕਿਹੜਾ ਉਮੀਦਵਾਰ ਕਿਸ ਹਾਲਾਤ ਤੇ ਤੁਹਾਨੂੰ ਨਜ਼ਰ ਆ ਰਿਹਾ?
ਚੱਠਾ ਸਾਹਿਬ, ਖਡੂਰ ਸਾਹਿਬ ਸੀਟ ਹੁਣ ਇਸ ਹੌਟ ਸੀਟਾਂ ਦੀ ਲਿਸਟ ਦੇ ਵਿੱਚ ਆ ਗਈ, ਕਿਉਂਕਿ ਉੱਥੇ ਇੱਕ ਉਹ ਕੈਂਡੀਡੇਟ ਜਿਹੜਾ ਕਿ ਪਿਛਲੇ ਡੇਢ ਸਾਲ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਤਹਿਤ, ਉਹਨਾਂ ਨੇ ਵੀ ਆਜ਼ਾਦ ਤੌਰ ਤੇ ਆਪਣੇ ਪੇਪਰ, ਉਹਨਾਂ ਦੇ ਪੇਪਰ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜੇਲ੍ਹ ਸੁਪਰਡੈਂਟ ਨੇ ਭਰਾਏ ਗਏ। ਭਰਨ ਤੋਂ ਬਾਅਦ ਐਡ ਰਿਟਰਨਿੰਗ ਅਫਸਰ ਉਹਨੇ ਵੈਰੀਫਾਈ ਕੀਤੇ। ਵੈਰੀਫਾਈ ਕਰਨ ਤੋਂ ਬਾਅਦ ਉਹ ਪੇਪਰ ਖਡੂਰ ਸਾਹਿਬ ਭੇਜੇ ਗਏ, ਜਿੱਥੇ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਸੁਖਚੈਨ ਸਿੰਘ ਨੇ, ਜੱਬਲ ਜੱਬਲ ਖੇੜਾ ਪਿੰਡ ਹੈ ਉਹਨਾਂ ਦਾ, ਉਹਨੇ ਉਹ ਪੇਪਰ।
ਇਹ ਪੇਪਰ ਦਾਖਲ ਹੋਣ ਦੇ ਨਾਲ ਜਿਹੜੀ ਸੀਟ ਹੈ ਖਡੂਰ ਸਾਹਿਬ, ਇੱਕ ਬਹੁਤ ਹੀ ਹੌਟ ਸੀਟ ਅਤੇ ਲੋਕਾਂ ਦੀਆਂ, punjab ਦੀਆਂ ਨਜ਼ਰਾਂ ਇਸ ਸੀਟ ਵੱਲ, ਕਿਉਂਕਿ ਕੁਝ ਦਿਨ ਪਹਿਲਾਂ ਇਹ ਚਰਚਾ ਚੱਲਦੀ ਸੀ ਕਿ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਦੀ ਇਲੈਕਸ਼ਨ, ਲੇਕਿਨ ਕੁਛ ਸ਼ਾਂਤੀ ਚੁੱਪ ਤੋਂ ਬਾਅਦ ਉਹਨਾਂ ਦੇ ਵਕੀਲ ਰਾਜਵੀਰ ਸਿੰਘ ਨੇ ਕਿਹਾ ਕਿ ਉਹਨਾਂ ਦੀ ਮਾਤਾ ਨੇ ਪ੍ਰੈਸ ਦੇ ਰੂਬਰੂ ਹੋ ਕੇ ਡਿਕਲੇਅਰ ਕੀਤਾ ਕਿ ਕੱਲ੍ਹ ਉਹਨਾਂ ਨੇ ਪੇਪਰ ਭਰ ਦਿੱਤੇ ਗਏ ਨੇ ਤੇ ਆਪਣੀ ਆਮਦਨ ਵੀ ਦੱਸੀ ਹੈ ਕਿ ਮੇਰੇ ਖਾਤੇ ਦੇ ਵਿੱਚ ਸਿਰਫ ਇੱਕ ਹਜ਼ਾਰ ਰੁਪਈਆ ਹੈ, ਮੇਰੀ ਘਰ ਵਾਲੀ ਖਾਤੇ ਵਿੱਚ ਇੰਗਲੈਂਡ ਚਾਲੀ ਹਜ਼ਾਰ ਹੈ ਤੇ ਮੇਰੇ ਕੋਲ ਕੋਈ ਜਾਇਦਾਦ ਜਾਂ ਅਚਲ ਅਚਲ। ਇਸ ਲਈ ਮੈਂ ਸਮਝਿਆ ਕਿ ਸਭ ਤੋਂ ਘੱਟ ਆਮਦਨ ਵਾਲਾ ਜੇ ਕੋਈ ਆਜ਼ਾਦ ਉਮੀਦਵਾਰ ਇਸ ਇਲੈਕਸ਼ਨ ਮੁਹਿੰਮ ਦੇ ਵਿੱਚ ਉਹਨੇ ਆਪਣਾ ਦਸਤਕ ਦਿੱਤੇ ਨੇ, ਉਹ ਅੰਮ੍ਰਿਤਪਾਲ ਦੇ। ਹੁਣ ਆਪਾਂ ਗੱਲ ਕਰੀਏ ਕਿ ਇਸ ਸੀਟ ਦੇ ਉੱਤੇ ਚਾਰ ਕੈਂਡੀਡੇਟ ਅਲੱਗ-ਅਲੱਗ ਪਾਰਟੀਆਂ ਦੇ ਖੜ੍ਹੇ ਨੇ, ਜਿਨ੍ਹਾਂ ਨੂੰ ਪਾਰਟੀਆਂ ਨੇ ਚੰਗੇ ਤਕੜੇ ਕੱਦ ਵਾਲੇ ਲੋਕਾਂ ਦੇ ਰਸੂਖ ਵਾਲੇ ਸਮਝ ਕੇ ਹੀ ਟਿਕਟ ਦਿੱਤੀ ਹੈ। ਰਣਜੀਤ ਸਿੰਘ ਮੰਨਾ bjp ਵੱਲੋਂ ਨੇ, ਸਰਦਾਰ ਕੁਲਵੀਰ ਸਿੰਘ ਜੀਰਾ congress ਵੱਲੋਂ ਨੇ, ਵਿਰਸਾ ਸਿੰਘ ਵਲਟੋਹਾ akalidal ਵੱਲੋਂ ਨੇ, ਲਾਲਜੀਤ ਸਿੰਘ ਭੁੱਲਰ ਆਪ ਵੱਲੋਂ ਨੇ ਤੇ ਅੰਮ੍ਰਿਤਪਾਲ ਸਿੰਘ ਆਜ਼ਾਦ ਨੇ। ਹੁਣ ਪੰਜਾਂ ਦਾ ਹੀ ਜੋ ਟੈਸਟ ਪੋਲ Survey ਆਇਆ ਸੀ, ਆਪਾਂ ਪਿੱਛੇ ਵੀ ਕੀਤਾ ਸੀ, ਉਦੋਂ ਸਥਿਤੀ ਹੋਰ ਸੀ ਕਿਉਂਕਿ ਉਦੋਂ ਅੰਮ੍ਰਿਤਪਾਲ ਮੈਦਾਨ ਦੇ ਵਿੱਚ ਨਹੀਂ ਹਨ। ਹੁਣ ਅੰਮ੍ਰਿਤਪਾਲ ਦੇ ਮੈਦਾਨ ਵਿੱਚ ਆਉਣ ਕਾਰਨ ਪੂਰੇ ਇਲਾਕੇ ਦੇ ਵਿੱਚ ਲੋਕਾਂ ਦੀ ਸੋਚ ਹੀ ਬਦਲ ਗਈ ਹੈ, ਲੋਕਾਂ ਦੇ ਖਿਆਲ ਹੀ ਬਦਲ ਗਏ ਨੇ। ਲੋਕ ਇਹ ਚਾਹੁੰਦੇ ਨੇ ਕਿ ਇਹਨਾਂ ਪਾਰਟੀਆਂ ਨੂੰ ਤਾਂ ਆਪਾਂ ਦੇਖਿਆ ਹੀ ਕਿ ਅਸਾਂ ਉਸ ਨੌਜਵਾਨ ਨੂੰ ਐਤਕੀ ਸਾਥ ਦਈਏ ਜਿਹਨੇ ਦੋ ਸਾਲ ਪਹਿਲਾਂ ਆ ਕੇ ਦੁਬਈ ਤੋਂ ਵਿਰਸਾ punjab ਪਾਰਟੀ ਆਈ, ਅੰਮ੍ਰਿਤ ਛਕਾਏ, ਨਸ਼ੇ ਛਡਾਏ, ਲੇਕਿਨ ਕਿਸੇ ਗੱਲ ਤੇ ਤਕਰਾਰ ਹੋਣ ਕਾਰਨ ਪੁਲਿਸ ਨਾਲ ਉਹਨਾਂ ਦਾ ਮਤਭੇਦ ਵੀ ਹੋਇਆ, ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਦੇ ਵਿੱਚ। ਹੁਣ ਗੱਲ ਇਹ ਹੁੰਦੀ ਹੈ ਕਿ ਲੋਕਾਂ ਦਾ ਇੱਕ ਆਜ਼ਾਦ ਉਮੀਦਵਾਰ ਪ੍ਰਤੀ ਇੰਨਾ ਰੁਖ, ਇੰਨੀ ਹਮਦਰਦੀ, ਇੰਨਾ ਪਿਆਰ, ਇੰਨਾ ਉਤਸ਼ਾਹ ਕਿਵੇਂ ਜਾਏ? ਕਿਉਂਕਿ punjab, ਖਾਸ ਕਰਕੇ ਪੰਜਾਬੀ ਖੁੱਲ੍ਹਦਿਲੀ, ਰਹਿਮਦਿਲੀ ਅਤੇ ਦਿਆਨਤਦਾਰੀ ਦੇ ਤੇ ਕਿਸੇ ਉੱਤੇ ਵੀ ਧੱਕਾ, ਜ਼ੋਰ, ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਦੇ। ਕਿਉਂਕਿ ਇਸ ਤੋਂ ਪਹਿਲਾਂ ਵੀ ਜੇ ਤੁਸੀਂ ਪਿਛਲੇ ਖਾਕਿਆਂ ਤੇ ਨਜ਼ਰ ਮਾਰੋ, ਬਹੁਤ ਕੈਂਡੀਡੇਟ ਜਿਹੜੇ ਜੇਲ੍ਹਾਂ ਵਿੱਚ ਬੰਦ ਸਨ, ਉਹਨਾਂ ਨੇ ਜੇਲ੍ਹਾਂ 'ਚੋਂ ਹੀ ਇਲੈਕਸ਼ਨਾਂ ਲੜੀਆਂ ਤੇ ਜੇਲ੍ਹਾਂ ਦੇ ਵਿੱਚ ਬੈਠੇ ਜਿੱਤੇ, ਜਿੱਤਣ ਤੋਂ ਬਾਅਦ ਉਹ ਰਿਹਾ ਹੋਏ ਤੇ ਉਹਨਾਂ ਨੇ ਆਪਣੀ ਪਾਰਟੀ ਬਣਾਈ। ਅੱਜ ਵੀ ਮਿਸਾਲ ਦੇ ਤੌਰ ਤੇ ਸਿਮਰਨਜੀਤ ਸਿੰਘ ਮਾਨ, ਉਹ ਵੀ ਜੇਲ੍ਹ ਵਿੱਚ ਸਨ। ਇੰਦਰਪਾਲ ਸਿੰਘ ਜੀ ਜਿਹੜੇ ਪਟਿਆਲਾ ਤੋਂ ਲੜੇ ਸਨ, ਉਹ ਵੀ ਜੇਲ੍ਹ ਵਿੱਚ ਸਨ। ਅਤੇ ਹੋਰ ਤਾਂ ਹੋਰ ਇੰਦਰਾ ਗਾਂਧੀ ਦੇ ਮੁਕਾਬਲੇ ਚੋਣ ਲੜੀ ਸੀ, ਰਾਜਾ ਨਾਂ ਸੀ, ਉਹ ਉਹ ਵੀ ਜੇਲ੍ਹ ਦੇ ਵਿੱਚੋਂ ਜਿੱਤਿਆ। ਇਸ ਲਈ ਉਸੇ ਪਰੰਪਰਾ ਨੂੰ ਕਾਇਮ ਕਰਦੇ ਹੋਏ ਅੰਮ੍ਰਿਤਪਾਲ ਆਜ਼ਾਦ ਤੌਰ ਤੇ ਮੈਦਾਨ 'ਚ ਆਏ ਨੇ, ਪਰ ਉਹਨਾਂ ਨੇ ਹਾਈ ਕੋਰਟ, ਉਹਨਾਂ ਦੇ ਪਰਿਵਾਰ ਨੇ ਹਾਈ ਕੋਰਟ ਦੇ ਵਿੱਚ ਪੇਪਰ ਭਰਨ ਦੇ ਲਈ ਸੱਤ ਦਿਨਾਂ ਦੀ ਜ਼ਮਾਨਤ ਮੰਗੀ, ਜਿਹੜੀ ਕੋਰਟ ਤੇ ਆਗਿਆ ਜ਼ਰੂਰ ਦੇ ਦਿੱਤੀ ਕਿ ਉਹ ਇਲੈਕਸ਼ਨ ਲੜ ਸਕਦੇ ਹਨ। ਉਹਨਾਂ ਦੇ ਨੋਮੀਨੇਸ਼ਨ ਨੇ ਜਿਹੜੇ ਉਹ ਜੇਲ੍ਹ ਦੇ ਵਿੱਚ ਉੱਥੇ ਹੀ ਹੋਣਗੇ। ਪਰ ਚੱਠਾ ਸਾਹਿਬ, ਇੱਕ ਹੋਰ ਵੀ ਗੱਲ ਹੈ, ਜਿਹੜਾ ਬੰਦਾ ਜੇਲ੍ਹ ਚੋਂ ਇਲੈਕਸ਼ਨ ਲੜਦਾ ਉਹ ਆਪਣੀ ਵੋਟ ਨਹੀਂ ਪਾ ਸਕਦਾ। ਲੋਕਾਂ ਦੀਆਂ ਵੋਟਾਂ ਉਹਨੂੰ ਪੈਂਦੀਆਂ ਨੇ, ਲੇਕਿਨ ਆਪਣੀ ਵੋਟ ਪਾਉਣ ਦਾ ਉਹਨੂੰ ਹੱਕ, ਪਰ ਫਿਰ ਵੀ ਹੱਕ ਨਾ ਹੁੰਦੇ ਹੋਏ ਲੋਕਾਂ ਦੇ ਹੱਕ ਉਹਦੇ ਹੱਕ ਜਦੋਂ ਆ ਜਾਂਦੇ ਨੇ ਤਾਂ ਉਹ ਸੀਟਾਂ ਜਿੱਤ ਜਾਂਦੇ। ਤੇ Survey ਦੇ ਮੁਤਾਬਕ ਜਿਹੜੀ ਅੱਜ ਦੀ ਸਥਿਤੀ ਹੈ ਤਾਂ ਅੰਮ੍ਰਿਤਪਾਲ ਸਿੰਘ ਸਾਰੇ ਹੀ ਕੈਂਡੀਡੇਟਾਂ ਦੇ ਨਾਲੋਂ ਉੱਤੇ ਜਾ ਰਿਹਾ, ਅੱਗੇ ਜਾ ਰਿਹਾ। ਬਾਕੀ ਸਮੇਂ ਨੂੰ ਦੱਸਣਾ। ਹੁਣ ਆਪਾਂ ਗੱਲ ਕਰੀਏ bjp. Bjp ਇੱਕ ਹਿੰਦੁਸਤਾਨ ਦੀ ਰਾਜ ਕਰ ਰਹੀ ਪਾਰਟੀ, ਜਿਹੜੀ ਕਿ ਦਾਅਵਾ ਕਰਦੀ ਸੀ ਚਾਰ ਸੌ ਸੇ ਉੱਪਰ, ਚਾਰ ਸੌ ਸੇ ਉੱਪਰ, ਚਾਰ ਸੌ ਸੇ ਉੱਪਰ, ਲੇਕਿਨ ਉਹਦੀ ਸਥਿਤੀ ਪੰਜਾਬ ਦੇ ਵਿੱਚ ਇੰਨੀ ਮਾੜੀ ਹੈ ਕਿ ਲੋਕ ਪਿੰਡਾਂ 'ਚ ਵੜਨ ਨਹੀਂ ਦੇ ਰਹੇ। ਇਹ ਕੋਈ ਕਿੱਡਾ ਹੀ ਵੱਡਾ ਲੀਡਰ ਹੈ, ਕਿੰਨੀ ਵਾਰੀ ਪਹਿਲਾਂ ਜਿੱਤਿਆ, ਪਾਰਟੀ ਬਦਲ ਕੇ ਆਇਆ, ਲੋਕਾਂ ਨੂੰ ਲਾਰੇ ਵੀ ਲਾਉਂਦਾ, ਇਹ ਕਰਾਂ ਇਹ ਕਰਾਂ, ਪਰ ਲੋਕ ਉਹਨਾਂ ਦੇ ਲਾਰਿਆਂ ਦੇ ਉੱਤੇ ਉਹਨਾਂ ਦੇ ਭਰੋਸਾ ਨਹੀਂ ਕਰ ਰਹੇ। ਮਨਜੀਤ ਸਿੰਘ ਮੰਨਾ ਸਿਰਫ ਤਿੰਨ ਪਰਸੈਂਟ ਲੋਕਾਂ ਨੇ ਆਪਣਾ ਜਿਹੜਾ ਸਮਰਥਨ ਹੈ ਜਾਂ ਆਪਣਾ ਹੀ ਰਾਏ ਜਿਹੜੀ। ਦੂਜੇ ਨੰਬਰ ਤੇ ਸਰਦਾਰ ਕੁਲਵੀਰ ਸਿੰਘ ਤੇ congress ਵੱਲੋਂ ਨੇ, congress ਦੇ ਹੋਣ ਕਰਕੇ ਜਾਂ congress ਦੇ ਵਿੱਚ ਆਪਸ ਵਿੱਚ ਫੁੱਟ ਪੈਣ ਕਰਕੇ, ਕਿਉਂਕਿ ਬਹੁਤ ਬੰਦੇ congress ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਆ ਗਏ ਸਨ। ਜੇ ਸਮਝਿਆ ਜਾਏ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਕੈਬਨਿਟ ਸੀਗੀ, ਉਹਦੇ ਵਿੱਚੋਂ ਪਝੱਤਰ ਪਰਸੈਂਟ ਤਾਂ ਪਾਰਟੀ ਛੱਡ ਕੇ ਹੀ, ਇੱਥੇ ਤੱਕ ਕਿ ਮੁੱਖ ਮੰਤਰੀ ਤਾਂ ਗਏ ਹੀ ਗਏ ਕੈਪਟਨ ਅਮਰਿੰਦਰ ਸਿੰਘ ਮੁੱਖ, congress ਪ੍ਰਧਾਨ ਜਾਖੜ ਸਾਹਿਬ ਵੀ ਛੱਡ ਕੇ ਚਲੇ ਗਏ, ਹੋਰ ਇਹਨਾਂ ਦੀ ਕੋਰ ਕਮੇਟੀਆਂ ਦੇ ਮੈਂਬਰ ਵੀ ਛੱਡ। ਇਸ ਕਰਕੇ ਲੋਕਾਂ ਦੀ ਜਿਹੜੀ ਰਾਏ ਹੈਗੀ ਹੈ ਉਹ ਸਿਰਫ ਗਿਆਰਾਂ ਪਰਸੈਂਟ ਲੋਕ ਹੀ ਉਹਨਾਂ ਦੇ ਹੱਕ ਦੇ ਵਿੱਚ ਸਮਰਥਨ ਦੇ।
ਹੁਣ ਆਇਆ ਸ਼੍ਰੋਮਣੀ akalidal. ਸ਼੍ਰੋਮਣੀ akalidal ਨੇ ਇਸ ਸੀਟ ਦੇ ਉੱਤੇ ਬਹੁਤ ਸੋਚ ਸੋਚ ਕੇ ਫੈਸਲਾ ਕੀਤਾ। ਪਹਿਲਾਂ ਇਹ ਗੱਲ ਚੱਲਦੀ ਸੀ ਕਿ ਜੇਕਰ ਅੰਮ੍ਰਿਤਪਾਲ ਨੂੰ ਸੀਟ ਮਿਲ ਜਾਂਦੀ ਹੈ, ਸ਼ਾਇਦ ਸ਼੍ਰੋਮਣੀ akalidal ਉਹਨਾਂ ਦਾ ਸਮਰਥਨ ਕਰੇ, ਉਥੋਂ ਕੈਂਡੀਡੇਟ ਖੜਾ ਨਾ ਕਰੇ ਤੇ ਉਹ ਜਿੱਤ ਜਾਣ। ਪਰ ਪਾਰਟੀ ਨੇ ਫੈਸਲਾ ਕੀਤਾ ਜਾਂ ਪਾਰਟੀ ਦੇ ਜੋ ਉੱਥੋਂ ਖੜੇ ਨੇ ਉਹਨਾਂ ਨੇ ਕਿਹਾ ਹੋਣਾ ਵੀ ਸਾਡਾ ਬੜਾ ਅਸਰ ਹੈ, ਸਾਡਾ ਬੜਾ ਰਸੂਖ ਹੈ, ਅਸੀਂ ਬੜੇ ਕੰਮ ਕੀਤੇ, ਜੇਲ੍ਹਾਂ ਕੱਟੀਆਂ ਨੇ ਹਾਸਲ ਬੰਦੇ, ਇਸ ਲਈ ਵਿਰਸਾ ਸਿੰਘ ਵਲਟੋਹਾ ਨੂੰ ਤੇ ਉਹਦੀ ਟਿਕਟ ਮਿਲਣ ਕਰਕੇ ਲੋਕਾਂ ਦੀ ਜਿਹੜੀ ਰਾਏ ਹੈਗੀ ਹੈ ਉਹ congress ਨਾਲੋਂ ਵੀ ਘੱਟ ਉਹਨਾਂ ਨੂੰ ਨਜ਼ਰ ਆ ਰਹੀ ਹੈ, ਦਸ ਪਰਸੈਂਟ। congress ਨੂੰ ਤਾਂ ਗਿਆਰਾਂ ਪਰਸੈਂਟ ਆ ਰਹੀ ਹੈ ਤੇ ਉਹਨਾਂ ਨੂੰ ਦਸ ਪਰਸੈਂਟ ਤੇ ਦਸ ਪਰਸੈਂਟ ਲੋਕ ਹੱਕ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ। ਹੁਣ ਆ ਗਿਆ ਜਿਹੜੀ punjab ਦੇ ਵਿੱਚ ਰੂਲਿੰਗ ਪਾਰਟੀ ਹੈ, ਜੋ punjab ਦੇ ਵਿੱਚ ਰਾਜ ਕਰ ਰਹੀ ਹੈ, ਜਿਨ੍ਹਾਂ ਨੇ ਬਾਨਵੇਂ ਸੀਟਾਂ ਬਦਲਾਅ ਕਰਕੇ ਤੇ ਉਹਨਾਂ ਦੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਤੇ ਮੰਤਰੀ ਵੀ ਨੇ ਲਾਲਜੀਤ ਸਿੰਘ ਭੁੱਲਰ ਆਪ ਵੱਲੋਂ, ਉਹਨਾਂ ਨੂੰ ਛੱਬੀ ਪਰਸੈਂਟ ਲੋਕ ਕੰਮਾਂ ਸੀ। ਉਹ ਛੱਬੀ ਪਰਸੈਂਟ ਵੀ ਲੋਕ ਮੈਂ ਸਮਝਦਾ ਇਸ ਕਰਕੇ ਕਿ ਉਹ ਲੋਕ ਕੰਮਾਂ ਕਾਰਾਂ ਗਰਜਾਂ ਨਾਲ ਜੁੜੇ ਹੋਏ ਹੁੰਦੇ ਨੇ। ਕੋਈ ਕਹਿੰਦਾ ਮੰਤਰੀ ਤੱਕ ਇਹ ਕੰਮ ਹੋ ਲੈ ਲਾਂਗੇ, ਕੋਈ ਬਦਲੀ ਕਰਵਾ ਲਾਂਗੇ, ਨੌਕਰੀ ਲਵਾ ਲਾਂਗੇ ਜਾਂ ਪੈਨਸ਼ਨ ਲਵਾ ਲਾਂਗੇ, ਟਿਊਬਵੈੱਲ ਕਨੈਕਸ਼ਨ, ਕਿਉਂਕਿ ਹਰ ਬੰਦਾ ਗਰਜਾਂ ਨਾਲ ਜੁੜਿਆ ਹੈ। ਆਪਣੇ ਹੀ ਸੁੱਖ ਤੇ ਜੱਗ ਬਾਂਝੋ ਕੋ ਕਾਹੂ ਕੋ ਨਹੀਂ। ਹਰ ਬੰਦਾ ਆਪਣੀਆਂ ਲੋੜਾਂ ਨਾਲ, ਆਪਣੇ ਕੰਮਾਂ ਨਾਲ, ਆਪਣੇ ਮਤਲਬ ਨਾਲ ਜੁੜਿਆ। ਪਾਰਟੀ ਪੂਰਟੀ ਗੱਲਾਂ ਤਾਂ ਖਤਮ ਹੋ ਗਿਆ। ਪਾਰਟੀਆਂ ਤਾਂ ਪਹਿਲਾਂ ਹੁੰਦੀਆਂ ਸੀ ਜਦੋਂ ਬੰਦਾ ਕਿਸੇ ਪਾਰਟੀ ਵਿੱਚ ਐਂਟਰੀ ਕਰਦਾ ਸੀ, ਆਖਰੀ ਦਮਾਂ ਤੱਕ, ਜਦ ਤੱਕ ਚਾਰ ਬੰਦੇ ਉਹਨੂੰ ਚੁੱਕ ਕੇ ਰਾਮ ਨਾਮ ਸੱਤ ਸ਼ਮਸ਼ਾਨ ਘਾਟ ਤੱਕ ਨਹੀਂ, ਤਦ ਤੱਕ ਉਹ ਉਸੇ ਪਾਰਟੀ ਦਾ ਹੁੰਦਾ ਸੀ।
ਹੂੰ
ਔਰ ਲੋਕ ਕਹਿੰਦੇ ਸੀ ਇਹ ਪਾਰਟੀ ਦਾ ਦੇਖੋ ਜੀ ਬਹੁਤ ਵਫਾਦਾਰ, ਪਾਰਟੀ ਦਾ ਬਹੁਤ ਹੀ ਪੱਕਾ ਹੈ, ਚਾਹੇ ਇਹਨੂੰ ਕੁਛ ਮਿਲਿਆ ਚਾਹੇ ਨਹੀਂ ਮਿਲਿਆ, ਲੇਕਿਨ ਇਹਨੇ ਪਾਰਟੀ ਨਹੀਂ ਛੱਡੀ। ਲੇਕਿਨ ਹੁਣ ਉਹ ਗੱਲ ਹੀ ਰਹੀ, ਹੁਣ ਤਾਂ ਇਹ ਨਹੀਂ ਪਤਾ ਹੁੰਦਾ ਸਵੇਰੇ ਬ੍ਰੇਕਫਾਸਟ ਲੀਡਰ ਕਿਹੜੇ ਬੰਦੇ ਨਾਲ ਕਰ ਰਿਹਾ ਤੇ ਲੰਚ ਟਾਈਮ ਜਾ ਕੇ ਦੂਜੀ ਪਾਰਟੀ ਜੁਆਇਨ। ਇਸ ਲਈ ਲੋਕਾਂ ਦਾ ਭਰੋਸਾ ਜਿਹੜਾ ਹੈਗਾ ਜਾ ਰਿਹਾ ਕਰਕੇ ਇਹਨਾਂ ਦੇ ਹੈ ਜੀ ਬਾਨਵੇਂ ਬੰਦੇ punjab ਦੀ ਤੇ ਹੁਣ ਤੇ ਲੋਕ ਸਿਰਫ ਛੱਬੀ ਪਰਸੈਂਟ ਹੀ ਉਹਨਾਂ ਨੂੰ ਕਰ। ਤੇ ਇਸ ਤੋਂ ਬਾਅਦ ਪਹਿਲਾਂ ਵੀ ਦੇਖਿਆ ਜਦੋਂ ਜਿਮਨੀ ਇਲੈਕਸ਼ਨ ਸੰਗਰੂਰ ਦੀ ਆਈ, ਜਿੱਥੋਂ ਭਗਵੰਤ ਮਾਨ ਲੱਖਾਂ ਦੇ ਫਰਕ ਨਾਲ ਜਿੱਤਦਾ ਨਜ਼ਰ ਆਉਂਦਾ, ਉਹੀ ਸੀਟ ਤੋਂ ਆ ਕੇ ਬੈਠ ਬੈਠ ਗਿਆ।
ਹੂੰ
ਤੇ ਇਸ ਲਈ ਲੋਕਾਂ ਦਾ ਜਿਹੜਾ ਹੁਣ ਅਸਲੀ ਜਿਹੜਾ ਝੁਕਾਅ ਹੈ, ਇਹ ਅੰਮ੍ਰਿਤਪਾਲ ਦੇ ਮੈਦਾਨ ਵਿੱਚ ਆਉਣ ਤੋਂ ਬਾਅਦ ਲੋਕਾਂ ਦੀ ਰਾਏ ਬਣੀ ਹੈ।
ਜੀ
ਹੁਣ ਮੈਂ ਤਾਂ ਇਹ ਵੀ ਸੋਸ਼ਲ ਮੀਡੀਆ ਕਿ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਦਿੱਤੇ, ਸੁਸਾਇਟੀਆਂ ਨੇ ਮਤੇ ਪਾ ਦਿੱਤੇ ਨੇ, ਅਲੱਗ-ਅਲੱਗ ਜਥੇਬੰਦੀਆਂ ਨੇ ਮਤੇ ਕਿ ਅਸੀਂ ਪੰਥਕ ਉਮੀਦਵਾਰ, ਹਾਲਾਂਕਿ ਆਜ਼ਾਦ ਹੈ ਤਾਂ ਪੰਥਕ ਹੈ, ਕਿ ਪੰਥਕ ਉਮੀਦਵਾਰ ਅੰਮ੍ਰਿਤਪਾਲ ਸਿੰਘ ਬਾਕੀ ਸਮਾਂ ਦੱਸੇਗਾ, ਪਰ ਉਹਨਾਂ ਦੀ ਜੋ ਤੁਹਾਡਾ ਟੈਸਟ ਪੋਸਟ ਹੈ ਉਹਦੇ ਪਰ ਪੰਜਾਹ ਪਰਸੈਂਟ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ ਜਿਹੜੇ ਆਪ ਦੇ Survey. ਇਹ Survey ਜਿਹੜੇ ਨੇ ਇਹ ਇਕੱਲੇ ਦਫ਼ਤਰਾਂ 'ਚ ਬੈਠ ਕੇ ਨਹੀਂ ਹੁੰਦੇ, ਇਹ ਹਜ਼ਾਰਾਂ ਹੀ ਲੋਕਾਂ ਹੈ ਮਸਲੇ ਤੋਂ ਬਾਅਦ ਜੋ ਉਹਨਾਂ ਦਾ ਆਪਣਾ ਓਪੀਨੀਅਨ ਹੈ, ਅਸੀਂ ਉਹ ਤੁਹਾਡੇ ਸਾਹਮਣੇ ਦੱਸਦੇ ਹਾਂ। ਅਸੀਂ ਆਪਣੇ ਕੋਲੋਂ ਨਾ ਸਾਡਾ ਕਿਸੇ ਪਾਰਟੀ ਨਾਲ ਵਿਰੋਧ ਹੈ ਤੇ ਨਾ ਅਸੀਂ ਕਿਸੇ ਪਾਰਟੀ ਦੀ ਸਪੋਰਟ ਕਰ ਰਹੇ ਹਾਂ। ਇਹ ਜੋ ਲੋਕ ਤੇ ਆਪਣੇ ਤੱਥ ਕੱਢ ਕੇ ਸਾਹਮਣੇ ਉਹਨਾਂ ਦਾ ਤੁਹਾਡੇ ਨਾਲ ਅਸੀਂ ਕਰਦੇ।
ਖਾਨਪੁਰ ਸਾਹਿਬ, ਇੱਕ ਨਾ ਵਹਾਅ ਹੁੰਦਾ, ਇੱਕ ਹਵਾ ਜਿਹੀ ਹੁੰਦੀ ਹੈ ਵੀ ਪਹਿਲਾਂ ਜਿਵੇਂ ਆਮ ਆਦਮੀ ਪਾਰਟੀ ਦਾ ਸੀਗਾ, ਉਸ ਤਰੀਕੇ ਨਾਲ ਹੁਣ ਅੰਮ੍ਰਿਤਪਾਲ ਦਾ ਚੱਲ ਰਿਹਾ, ਤੁਸੀਂ ਉਹ ਮੰਨਦੇ ਹੋ ਜਾਂ ਫਿਰ ਵਾਕਈ ਲੋਕਾਂ ਦੇ ਮਨ ਦੇ ਵਿੱਚ ਹੈਗਾ ਕੋਈ ਹਮਦਰਦੀ ਹੈ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਕਿ ਉਹਦੇ ਉੱਤੇ ਐਨ ਐਸ ਏ ਲੱਗੀ, ਉਹਨੂੰ ਜੇਲ੍ਹ ਦੇ ਵਿੱਚੋਂ ਕਢਵਾਉਣਾ ਚਾਹੀਦਾ, ਉਹ ਪਰਸੈਪਸ਼ਨ ਦੇ ਤਹਿਤ ਲੋਕ ਅੰਮ੍ਰਿਤਪਾਲ ਦੇ ਹੱਕ 'ਚ ਨਜ਼ਰ ਆ ਰਹੇ ਨੇ, ਲੱਗਦਾ ਕੀ ਹੈ ਤੁਹਾਨੂੰ?
ਚੱਠਾ ਸਾਹਿਬ, ਲੋਕਤੰਤਰ ਦੇ ਵਿੱਚ ਇੱਕ ਇੱਕ ਤਾਕਤ ਹੈ ਜਿਹੜੀ ਉਹ ਲੋਕਤੰਤਰ ਦੇ ਹਰ ਵਿਅਕਤੀ ਨੂੰ ਮਿਲੀ ਹੋਈ ਹੈ, ਉਹ ਤਾਕਤ ਹੈ ਵੋਟ। ਬਾਕੀ ਜਿਹੜੀ ਸ਼ਕਤੀਆਂ ਨੇ ਉਹ ਸਰਕਾਰਾਂ ਕੋਲ ਹੁੰਦੀਆਂ ਨੇ। ਸਰਕਾਰ ਜਿਹਦੇ ਮਰਜ਼ੀ ਮਰਜ਼ੀ ਕੇ ਐਨ ਐਸ ਏ ਪਾ ਦੇ, ਤਿੰਨ ਸੌ ਪਾ ਦੇ, ਤਿੰਨ ਸੌ ਬਣਾ ਦੇ, ਕੋਈ ਬਣਾ ਦੇ, ਬਣਾ। ਲੇਕਿਨ ਇਹ ਜਿਹੜੀ ਵੋਟਰ ਹੈ ਇਹ ਗੁਪਤੀ ਵੋਟਰ ਹੈ, ਹਰ ਇੱਕ ਨੂੰ ਹੱਕ ਹੈ ਵੋਟ ਪਾਉਣ ਦਾ। ਲੋਕ ਸਰਕਾਰ ਦੇ ਕੀਤੇ ਹੋਏ ਧੱਕੇ, ਸਰਕਾਰ ਦੇ ਕੀਤੇ ਹੋਏ ਜ਼ਬਰਾਂ ਦਾ ਬਦਲਾ ਪੰਜ ਸਾਲਾਂ ਬਾਅਦ ਜਦੋਂ ਵੋਟਾਂ ਆਉਂਦੀਆਂ ਨੇ। ਦੂਜੀ ਗੱਲ, ਪੰਜਾਬ ਇੱਕ ਕੇਸ ਉਹ ਸਟੇਟ ਹੈ ਜਿਹੜੀ ਸਭ ਤੋਂ ਪਹਿਲਾਂ ਉਹ ਕੰਮ ਕਰਦੀ ਹੈ ਜਿਹੜੀ ਇਹਨਾਂ ਦੇ ਮਨ ਨੂੰ ਭਾਉਂਦਾ ਹੈ, ਜੋ ਠੀਕ ਲੱਗਦਾ ਹੈ, ਜੋ ਸੱਚਾਈ ਦੇ ਹੁੰਦਾ ਹੈ ਜਾਂ ਜਿਸ ਕਰੇ। ਤੁਸੀਂ ਕੋਈ ਵੀ ਐਜੀਟੇਸ਼ਨ ਦੇਖ ਲਓ, ਜਿੰਨੀਆਂ ਵੀ ਐਜੀਟੇਸ਼ਨ ਸ਼ੁਰੂ ਹੋਈਆਂ ਨੇ ਉਹ ਪੰਜਾਬ ਤੋਂ ਹੀ। ਜੇ ਕੋਈ ਅਬਦਾਲੀ, ਕੋਈ ਵੀ ਹਮਲਾਵਰ ਆਉਂਦਾ ਸੀ, ਉਹ ਪੰਜਾਬ ਵਾਲੇ ਪਾਸਿਓਂ ਹੀ ਆਉਂਦਾ ਸੀਗਾ ਤੇ ਪੰਜਾਬ ਉਹਨਾਂ ਦੇ ਦੰਦ ਖੱਟੇ ਤੇ ਪਰ ਪੰਜਾਬ ਦੀਆਂ ਇੰਨੀਆਂ ਕੁਰਬਾਨੀਆਂ ਦੇਣ ਦੇ ਬਾਅਦ ਆਜ਼ਾਦੀ ਦੀ ਲੜਾਈ ਦੇ ਵਿੱਚ ਕੁਰਬਾਨੀ ਪੰਜਾਬ ਨੇ ਕੀਤੀ, ਸੌ ਬੰਦੇ ਫਾਂਸੀ ਲੱਗੇ ਤਾਂ ਨੱਬੇ ਉਹਦੇ ਵਿੱਚ ਪੰਜਾਬ ਦੇ ਸੀ, ਤੇ ਪੱਚੀ ਸੌ ਕਾਲੇ ਪਾਣੀ ਗਏ ਨੇ ਤਾਂ ਉਹਦੇ ਵਿੱਚ ਚਾਰ ਬੰਦੇ ਪੰਜਾਬ ਦੇ ਸੀ। ਪਰ ਪੰਜਾਬ ਦੇ ਨਾਲ ਸਰਕਾਰ ਚਾਹੇ ਕੋਈ ਵੀ ਆਵੇ, ਚਾਹੇ congress ਦੀ ਆਵੇ, ਚਾਹੇ ਉਹਨਾਂ ਨੇ ਮਤਰੇਈ ਮਾਂ ਵਾਲਾ ਸਲੂਕ ਪੰਜਾਬ ਨੂੰ ਉਹਨਾਂ ਦੇ ਸਹੀ ਹੱਕ ਵੀ ਦਿੱਤੇ। ਇੱਥੇ ਤੱਕ ਕਿ ਕੋਈ ਇੱਦਾਂ ਦਾ ਸੂਬਾ ਹੋਊਗਾ ਜਿਹਦੇ ਕੋਲ ਆਪਣੀ ਰਾਜਧਾਨੀ ਵੀ ਨਾ ਹੋਵੇ। ਜਦੋਂ ਕਿਸੇ ਵੀ ਸੂਬੇ ਦੀ ਵੰਡ ਹੁੰਦੀ ਹੈ ਤਾਂ ਰਾਜਧਾਨੀਆਂ ਨੂੰ ਪਹਿਲਾਂ ਦਿੱਤੀ ਜਾਂਦੀ ਹੈ, ਪਰ ਇਹ ਸਰਕਾਰਾਂ ਨੇ ਪੰਜਾਬ ਦੀ ਰਾਜਧਾਨੀ ਉੱਤੇ ਵੀ ਆਪਣਾ ਕਬਜ਼ਾ ਕਰਕੇ ਯੂ ਟੈਰੋਟੈਟ ਬਣਾਇਆ, ਪੰਜਾਬ ਦੇ ਪਾਣੀਆਂ ਦੇ ਉੱਤੇ ਹਮਲਾ ਕੀਤਾ, ਵੀ ਭਾਖੜਾ ਮੈਨੇਜਮੈਂਟ ਬਿਆਸ ਬੋਰਡ ਕੀਤਾ ਹੋਇਆ, ਪੰਜਾਬੀ ਬੋਲਦੇ ਇਲਾਕਿਆਂ ਤੇ ਖਤਰੇ।
ਹੂੰ
ਕੀ ਕੀ ਦਾਸਤਾਂ ਦੱਸੀਏ, ਪੰਜਾਬ ਨਾਲ ਧੱਕਾ ਹੁੰਦਾ ਹੈ। ਇਸ ਲਈ ਪੰਜਾਬੀ ਨੇ ਤੇ ਉਹ ਇੱਕ ਖੁੱਲ੍ਹਦਿਲੀ ਅਤੇ ਫਰਾਖ ਦਿਲੀ ਅਤੇ ਇੱਕ ਬਹਾਅ 'ਚ ਬਹਿ ਜਾਂਦੇ ਨੇ ਤੇ ਜੋ ਉਹਨਾਂ ਨਾਲ ਧੱਕਾ ਹੁੰਦਾ ਉਹਦਾ ਬਦਲਾ ਲੈਂਦੇ ਨੇ। ਇਸ ਲਈ ਇਹ ਜਿਹੜੀ ਸੀਟ ਦੇ ਨਤੀਜੇ ਨੇ ਖਡੂਰ ਸਾਹਿਬ ਦੇ, ਇੱਕ ਨਵੇਂ ਹੀ ਆਉਣਗੇ, ਵਿਲੱਖਣ ਆਉਣਗੇ।
ਹੂੰ ਹੂੰ ਖਾਨਪੁਰ ਸਾਹਿਬ, ਇੱਥੇ ਇੱਕ ਬਹੁਤ ਅਹਿਮ ਸਵਾਲ ਹੈ, ਕਿਉਂਕਿ ਲੋਕਾਂ ਦਾ ਭਾਵੇਂ ਪੋਜ਼ਿਟਿਵ ਹੋਵੇ ਭਾਵੇਂ ਨੈਗੇਟਿਵ, ਹਰੇਕ ਸਵਾਲ ਦਾ ਜਿਹੜਾ ਕਿਤੇ ਨਾ ਕਿਤੇ ਚਰਚਾ ਕਰਨੀ ਜ਼ਰੂਰੀ ਹੁੰਦੀ ਹੈ। ਅੰਮ੍ਰਿਤਪਾਲ ਸਿੰਘ ਜਿਹੜਾ ਕੁਝ ਸਮਾਂ ਪਹਿਲਾਂ ਦੁਬਈ ਤੋਂ ਇੱਥੇ ਆਇਆ, ਪੰਜਾਬ ਦੇ ਵਿੱਚ ਕੇਸ ਰੱਖੇ, ਅੰਮ੍ਰਿਤ ਛਕਿਆ, ਉਸ ਤੋਂ ਬਾਅਦ ਇਸ ਰਾਹ ਨੂੰ ਤੁਰਿਆ, ਤਾਂ ਉਸ ਨੂੰ ਲੋਕ ਹੁਣ ਪੰਥਕ ਲੀਡਰ ਮੰਨ ਰਹੇ ਨੇ ਆਪਣਾ। ਦੂਜੇ ਪਾਸੇ ਜਿਹੜੀ ਮੋਰਚੇ ਲਾਉਣ ਵਾਲੀ ਪਾਰਟੀ ਸੀ, ਪੰਜਾਬ ਦੇ ਹੱਕ ਹੱਕਾਂ ਦੇ ਵਿੱਚ ਲੜਨ ਵਾਲੀ ਪਾਰਟੀ ਸੀ ਸ਼੍ਰੋਮਣੀ akalidal, ਉਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਪੰਥਕ ਮੰਨਣ ਤੋਂ ਇਨਕਾਰ ਕਰ ਦਿੱਤਾ। ਇੰਨਾ ਬਦਲਾਵ ਕਿਉਂ ਆਇਆ?
ਚੱਠਾ ਸਾਹਿਬ, ਜਿਹੜੇ ਖਾਲਸਾ ਪੰਥ ਹੈ ਜਿਹੜਾ, ਇਹ ਖਾਲਸਾ ਪੰਥ ਇੱਕ ਉਹ ਕੌਮ ਹੈ, ਉਹ ਪਾਰਟੀ ਹੈ ਜਿਹੜੀ ਜ਼ੁਲਮ ਦੇ ਖਿਲਾਫ। ਹੁਣ ਆਪਾਂ ਅੰਮ੍ਰਿਤਪਾਲ ਦੀ ਗੱਲ ਕਰਦੇ, ਅੰਮ੍ਰਿਤਪਾਲ ਦੁਬਈ ਤੋਂ ਆਇਆ, ਉੱਥੇ ਨੌਕਰੀ ਕੀਤੀ, ਲੇਕਿਨ ਜਦੋਂ ਬੰਦੇ ਨੂੰ ਆਪਣੇ ਵਿਰਸੇ ਦਾ ਪਤਾ ਲੱਗਦਾ, ਆਪਣੇ ਇਤਿਹਾਸ ਦਾ ਪਤਾ ਲੱਗਦਾ, ਆਪਣੇ ਬਜ਼ੁਰਗਾਂ ਦੀ ਕੁਰਬਾਨੀਆਂ ਦਾ ਪਤਾ ਲੱਗਦਾ, ਫਿਰ ਉਸ ਪਾਸੇ ਨੂੰ ਤੁਰਦਾ। ਜਿੱਦਾਂ ਕਹਿੰਦਾ ਬਾਣੀਆਂ ਪੁੱਤ ਸਪੁੱਤ ਕਰੇ, ਆਪਣੇ ਬਜ਼ੁਰਗਾਂ ਦੀਆਂ ਕਾਰਨਾਮੇ, ਉਹਨਾਂ ਦੀ ਬਾਣੀਆਂ ਨੂੰ ਪਤਾ ਲੱਗਦਾ ਵਾਲੇ ਪਾਸੇ। ਇਸ ਲਈ ਇਹ ਦੁਬਈ ਛੱਡ ਕੇ punjab ਆਇਆ। punjab ਆ ਕੇ ਇਹਨਾਂ ਨੇ ਮਹਿਤਾ ਗੁਰਦੁਆਰਾ ਸਾਹਿਬ ਵਿਖੇ ਸਥਾਨ ਕੀਤਾ, ਫਿਰ ਲਹਿਰ ਸ਼ੁਰੂ ਕੀਤੀ। ਇਹ ਸਮਝਿਆ ਜਾਵੇ ਕਿ ਸ੍ਰੀ ਮਾਨ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਰਸਤੇ ਤੇ ਉਹ ਪ੍ਰਚਾਰ ਜੋ ਉਸੇ ਨੂੰ ਲੈ ਕੇ ਇਹ ਚੱਲਿਆ, ਤੇ ਇੱਥੇ ਤੱਕ ਵੀ ਲੋਕ ਲੱਗ ਗਏ ਸੀ ਕਹਿਣ ਕਿ ਸੰਤਾਂ ਦਾ ਇਹ ਮੈਂ ਸਮਝਦਾ ਵੀ ਦੂਜਾ ਰੂਪ ਹੈ, ਸੰਤਾਂ ਵਰਗੇ ਹੀ ਇਹਨਾਂ ਦਾ ਕੱਦ ਕਾਠ ਲੰਬਾ ਹੈ, ਸੰਤਾਂ ਵਾਂਗੂ ਦਾ ਲਿਬਾਸ ਹੈ, ਉਹਨਾਂ ਦਾ ਕੱਪੜਾ। ਲੋਕਾਂ 'ਚ ਇੱਕ ਉਤਸ਼ਾਹ, ਇੱਕ ਲਹਿਰ ਵਗ ਗਈ ਸੀ ਕਿ ਹੁਣ ਸਾਡਾ ਕੋਈ ਬਾਂਹ ਫੜਨ ਵਾਲਾ ਆਇਆ ਸੀ। ਪ੍ਰਚਾਰ ਕੀਤਾ ਇਹਨਾਂ ਨੇ ਸੀ, ਇਹਦਾ ਆਇਆ, ਹਜ਼ਾਰਾਂ ਦੀ ਗਿਣਤੀ ਨਸ਼ੇ ਛੁਡਾਏ, ਪਰ ਏਜੰਸੀਆਂ ਪ੍ਰਵਾਨ ਨਹੀਂ ਕਰਦੀਆਂ ਜਾਂ ਪਾਰਟੀਆਂ ਵੀ ਪ੍ਰਵਾਨ ਨਹੀਂ ਕਰਦੀਆਂ ਕਿ ਕੋਈ ਨਵਾਂ ਬੰਦਾ ਆ ਕੇ ਸਾਡੀ ਪਾਰਟੀ ਨੂੰ ਪਾਉਣ ਦੀ ਕੋਸ਼ਿਸ਼, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਆਮ ਸਤਾ ਵਿੱਚ ਹੁੰਦਾ ਹੀ ਹੁੰਦਾ। ਤਾਂ ਕਹਿੰਦੇ ਆ ਦਰਖਤ ਬੋਹੜ ਦੇ ਦਰਖਤ ਥੱਲੇ ਬੋਹੜ ਦਾ ਕੋਈ ਹੋਰ ਦਰਖਤ ਪੈਦਾ ਨਹੀਂ ਹੁੰਦਾ। ਇਸੇ ਤਰ੍ਹਾਂ ਸਿਆਸੀ ਪਾਰਟੀਆਂ ਵੀ ਕਿਸੇ ਨਵੇਂ ਬੰਦੇ ਪੈਦਾ ਨਹੀਂ ਹੋਣ ਦਿੰਦੀਆਂ। ਪਰ ਇਹ ਸਮਾਂ, ਜਦੋਂ ਸਮਾਂ ਕਰਵਟ ਬਦਲਦਾ, ਸਮਾਂ ਕਦੇ ਨਹੀਂ ਕਿਸੇ ਨੂੰ ਸਮਾਂ ਦਿੰਦਾ। ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ, ਉਹਨੂੰ ਹੋਰ ਨੇ ਉੱਚਾ ਕੀ ਚੁੱਕਣਾ ਹੈ ਜਿਹੜਾ ਆਪ ਉੱਚਾ ਹੋਣ ਜਾਣਦਾ। ਹੁਣ ਉੱਚੇ ਹੋਣ ਦਾ ਸਮਾਂ ਮੈਂ ਸਮਝਦਾ ਅੰਮ੍ਰਿਤਪਾਲ ਦਾ ਆਇਆ, ਜਿਹੜੇ ਇਸ ਮੈਦਾਨ ਦੇ ਵਿੱਚ ਕੁੱਦੇ।
ਤੇ ਲੋਕਾਂ ਦੀਆਂ ਭਾਵਨਾਵਾਂ।
ਖਾਨਪੁਰ ਸਾਹਿਬ, ਜੇ ਫਰਕ ਦੇਖਿਆ ਜਾਵੇ, ਆਪਾਂ ਫਰਕ ਦੇਖੀਏ ਤਾਂ ਦੋਵੇਂ ਉਮੀਦਵਾਰਾਂ 'ਚ ਮੁਕਾਬਲਾ ਹੈ, ਆਮ ਆਦਮੀ ਪਾਰਟੀ ਤੇ ਅੰਮ੍ਰਿਤਪਾਲ 'ਚ। ਜਿਹੜਾ ਫਰਕ ਹੈ ਉਹ ਅੱਧੋ ਅੱਧ ਫਰਕ ਹੈ, ਇੱਕ ਛੱਬੀ ਪਰਸੈਂਟ ਤੇ ਦੂਜਾ ਇਕਵੰਜਾ ਪਰਸੈਂਟ ਤੇ। ਤਾਂ ਇਹ ਜਿਹੜਾ ਫਰਕ ਹੈ, ਵੀਹ ਦਿਨ ਇਲੈਕਸ਼ਨ ਦੇ ਵਿੱਚ ਰਹਿ ਗਏ, ਇਹ ਫਰਕ ਤੁਹਾਨੂੰ ਮਿਟਦਾ ਨਜ਼ਰ ਆਊਗਾ, ਦੂਰ ਹੁੰਦਾ ਨਜ਼ਰ ਆਊਗਾ ਜਾਂ ਫਿਰ ਇੰਨਾ ਗੈਪ ਹੈ ਜਿਹੜਾ ਉਹ ਬਰਕਰਾਰ ਰਹੂਗਾ?
ਚੱਠਾ ਸਾਹਿਬ, ਥੋੜਾ ਫਰਕ ਹੋਵੇ ਨਾ ਪੰਜ ਚਾਰ ਪਰਸੈਂਟ ਦਾ, ਉਹ ਨਿਕਲ ਜਾਂਦਾ ਹੁੰਦਾ।
ਹੂੰ
ਜਿਹੜਾ ਫਰਕ ਜ਼ਿਆਦਾ ਵੱਡਾ ਹੋਵੇ ਨਾ, ਉਹ ਫਰਕ ਨਿਕਲਣਾ ਮੁਸ਼ਕਲ ਹੈ। ਜੇਕਰ ਉਹ ਅੱਗੇ ਵਧੇਗੀ ਪਾਰਟੀ ਤਾਂ ਇਹ ਵੀ ਅੱਗੇ ਵਧੇਗਾ, ਦੂਜੀਆਂ ਪਾਰਟੀ ਵੀ ਅੱਗੇ ਵਧਣਗੇ। ਹਰ ਪਾਰਟੀ ਨੇ ਪੇਪਰ ਚੌਦਾਂ ਤਰੀਕ ਤੱਕ ਨੋਮੀਨੇਸ਼ਨ ਨੇ, ਸਤਾਰਾਂ ਤੱਕ ਸਾਰਾ ਕੁਝ ਕਲੀਅਰ ਆ ਜਾਣਾ। ਉਸ ਤੋਂ ਬਾਅਦ ਅਸਲੀ ਵੇਵ ਤਾਂ ਸੋਲਾਂ ਸਤਾਰਾਂ ਤਰੀਕ ਤੋਂ ਬਾਅਦ ਸ਼ੁਰੂ ਹੋਣੀ ਹੈ ਕਿ ਲੋਕ ਕਿਹਦੇ ਨਾਲ ਖੜਦੇ ਨੇ, ਕਿਹਦੀਆਂ ਝੰਡੀਆਂ ਲੈ ਕੇ ਚੱਲਦੇ ਨੇ, ਕਿਹਦੀਆਂ ਕਾਨਫਰੰਸ ਤੇ ਜਾਂਦੇ ਨੇ, ਕਿਹਨੂੰ ਮਾਹੌਲ। ਇਹ ਤੁਹਾਡੇ ਜਦੋਂ ਅਗਲਾ ਪ੍ਰੋਗਰਾਮ ਆਪਾਂ ਅਗਲੇ ਹਫ਼ਤੇ ਵੀਹ ਤਰੀਕ ਦੇ ਨੇੜੇ ਤੇੜੇ ਕਰਾਂਗੇ, ਉਦੋਂ ਸਥਿਤੀ ਹੈ ਜਿਹੜੀ ਬਿਲਕੁਲ ਸਾਫ਼ ਕਲੀਅਰ ਹੋਈ ਹੋਈ ਆਊਗੀ ਕਿ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈ ਰਹੀ ਹੈ, ਕਿਹੜਾ ਜਿਹੜਾ ਹੈ ਲੀਡਰ ਉਹ ਅੱਗੇ ਜਾ ਰਿਹਾ।
ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਪ੍ਰੋਗਰਾਮ ਦੇ ਵਿੱਚ ਕੀਮਤੀ ਸਮਾਂ ਦੇਣ ਲਈ।
ਤਾਂ ਸਭ ਬਹੁਤ ਧੰਨਵਾਦ, ਸਰੋਤਿਆਂ ਦਾ ਬਹੁਤ ਧੰਨਵਾਦ ਜਿਹੜੇ ਆਪਣੇ ਸਾਥ ਸਾਨੂੰ ਨੇ, ਉਹਨਾਂ ਸਰੋਤਿਆਂ ਦਾ ਧੰਨਵਾਦ ਜਿਹੜੇ ਆਪਣੇ ਅੰਦਰਲੀ ਜ਼ਹਿਰ ਕੱਢ ਕੇ ਆਪਣਾ ਆਪ ਚਿਹਰਾ ਦੱਸਦੇ ਵੀ ਸਾਡੇ ਅੰਦਰ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ, ਤਮਾਮ ਵਿਸ਼ੇ ਦੇ ਉੱਤੇ ਆਪਣੀ ਕੀਮਤੀ ਰਾਏ ਸਾਂਝੀ ਕੀਤੀ ਹੈ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।